ਰੁਪਿੰਦਰ ਕੌਰ ਸੁੱਖਣ ਵਾਲੇ ਵਾਲੀ ਉਹ ਕੁੜੀ ਜਿਹਨੇ ਸਾਰੇ ਜੱਗ ਤੋਂ ਲਾਹਨਤਾਂ ਲਈਆਂ, ਲਾਹਨਤਾਂ ਲਈਆਂ ਸਿਰਫ ਇਸ ਕਰਕੇ ਕਿ ਆਪਣੇ ਪਤੀ ਨੂੰ ਆਪਣੇ ਪ੍ਰੇਮੀ ਦੇ ਨਾਲ ਰਲ ਕੇ ਮੌਤ ਦੇ ਘਾਟ ਉਤਾਰ ਦਿੱਤਾ। ਤੇ ਬਹੁਤ ਦੁਖੀ ਹੋਏ ਲੋਕ ਇਹ ਗੱਲ ਸੁਣ ਕੇ ਕਿ ਇੱਕ ਸ਼ਰੀਫ ਘਰ ਦਾ ਪੁੱਤ ਜਿਹਦਾ ਕੋਈ ਗੁਨਾਹ ਨਹੀਂ ਸੀ, ਬੜਾ ਨਿੱਘੇ ਸੁਭਾਅ ਦਾ ਸੀ, ਉਹਨੂੰ ਮੌਤ ਦੇ ਘਾਟ ਸਿਰਫ ਨਜਾਇਜ਼ ਰਿਸ਼ਤੇ ਕਰਕੇ ਜਿਹੜਾ ਉਹਨੂੰ ਮਾਰ ਦਿੱਤਾ। ਇਸ ਕਰਕੇ ਜਿੱਥੇ ਸਮਾਜ ਨੇ ਇਸ ਕੁੜੀ ਨੂੰ ਲਾਹਨਤਾਂ ਪਾਈਆਂ, ਉੱਥੇ ਹੀ ਜਿਹੜਾ ਪ੍ਰਸ਼ਾਸਨ ਆ ਉਹ ਇਹਨੂੰ ਢਿੱਲ ਦੇਣ ਦੀ ਰੋਹ ਦੇ ਵਿੱਚ ਹੀ ਨਹੀਂ। ਉਹ ਇੰਨੀ ਜ਼ਿਆਦਾ ਸਖਤੀ ਇਸ ਦੇ ਉੱਤੇ ਕਰ ਰਿਹਾ ਕਿ ਜੇਲ੍ਹ ਦੇ ਵਿੱਚ ਇਹਨੂੰ ਨਾਨੀ ਯਾਦ ਕਰਵਾ ਦਿੱਤੀ। ਪਹਿਲਾਂ ਤਾਂ ਪੁਲਿਸ ਰਿਮਾਂਡ ਤੇ ਇੰਨਾ ਜ਼ਿਆਦਾ ਇਹ ਰਿੜਕੀ, ਇਹ ਤੋਂ ਸਾਰੀ ਜਾਣਕਾਰੀ ਹਾਸਲ ਕੀਤੀ ਪੁਲਿਸ ਨੇ ਕਿ ਕੌਣ-ਕੌਣ ਇਸ ਦੇ ਨਾਲ ਇਨਵੋਲਵਡ ਸੀ, ਕਿਹਦੇ ਕਹਿਣ ਦੇ ਉੱਤੇ ਇਹਨੇ ਸਾਰੀ ਕੰਮ ਕੀਤਾ ਤੇ ਕਿਵੇਂ ਕੀਤਾ, ਇਹਦਾ ਦਿਮਾਗ ਕਿਸ ਤਰੀਕੇ ਦੇ ਨਾਲ ਕੰਮ ਕਰ ਰਿਹਾ ਸੀ। ਕਿਉਂਕਿ ਬਹੁਤ ਸਾਰੇ ਲੋਕ ਇਹ ਗੱਲ ਆਖ ਰਹੇ ਸੀ ਕਿ ਜਿਹੜਾ ਇਹਦਾ ਆਪਾਂ ਆਖ ਸਕਦੇ ਹਾਂ ਦਿਮਾਗ, ਮੈਂਟਲੀ ਜਿਹੜੀ ਇਹਦੀ ਸਥਿਤੀ ਉਹ ਕਿਵੇਂ ਦੀ ਸੀ, ਪਰ ਜਿਸ ਤਰੀਕੇ ਦੇ ਨਾਲ ਇਹਨੇ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰ ਕੇ ਫੇਰ ਨਾਟਕ ਕੀਤਾ ਕਿ ਸਾਨੂੰ ਬੰਦੇ ਪੈ ਗਏ, ਚੋਰ ਲੁੱਟ ਕੇ ਸਾਨੂੰ ਲੈ ਗਏ, ਇਸ ਤਰੀ- ਤਰੀਕੇ ਦੇ ਨਾਲ ਨਾਟਕ ਕੀਤਾ। ਉੱਥੋਂ ਲੱਗਦਾ ਕਿ ਇਹਨੇ ਸਾਜ਼ਿਸ਼ ਤਹਿਤ ਕਿਸੇ ਵੱਡੇ ਲਾਲਚ ਦੇ ਵਿੱਚ ਆ ਕੇ ਜਿਹੜਾ ਇਹ ਸਾਰਾ ਕਦਮ ਚੱਕਿਆ। ਸੋ ਹੁਣ ਜਦੋਂ ਇਹਨੂੰ ਪੁਲਿਸ ਨੇ ਪਹਿਲਾਂ ਰਿਮਾਂਡ ਤੇ ਰੱਖਿਆ, ਪ੍ਰੇਮੀ ਇਹਦਾ ਗ੍ਰਿਫਤਾਰ ਹੋ ਗਿਆ, ਪ੍ਰੇਮੀ ਦਾ ਦੋਸਤ ਗ੍ਰਿਫਤਾਰ ਹੋ ਗਿਆ, ਤੇ ਹੁਣ ਵੱਡੀ ਅਪਡੇਟ ਆਈ ਹੈ ਕਿ ਜਿਹੜਾ ਇਹਦਾ ਪ੍ਰੇਮੀ ਦਾ ਇਹਦੇ ਇਹਦੀ ਜਿਹੜੀ ਸਹੇਲੀ ਆ ਰੁਪਿੰਦਰ ਕੌਰ ਦੀ, ਜਿਹਦਾ ਨਾਮ ਆ ਵੀਰਿੰਦਰ ਕੌਰ, ਉਹਨੂੰ ਵੀ ਅਰੈਸਟ ਪੁਲਿਸ ਨੇ ਕਰ ਲਿਆ ਤੇ ਉਹਦੀ ਰਿਮਾਂਡ ਤੇ ਆ। ਹੁਣ ਹੋਰ ਜ਼ਿਆਦਾ ਖੁਲਾਸੇ ਹੋਣਗੇ, ਪਰ ਇੱਕ ਗੱਲ ਬਾਹਰ ਆਈ ਸੀ ਕਿ ਜਿਹੜੀ ਇਹਦੀ ਸਹੇਲੀ ਆ ਉਹਦੇ ਜਿਹੜੇ ਆਪਾਂ ਆਖ ਸਕਦੇ ਆ ਕਿ ਉਹਦੇ ਵਿੱਚ ਹੱਤਿਆ ਕਰਨ ਦੇ, ਮੁੰਡੇ ਦੀ ਹੱਤਿਆ ਗੁਰਵਿੰਦਰ ਸਿੰਘ ਦੀ ਕਰਨ ਦੇ ਵਿੱਚ ਉਹਦਾ ਵੀ ਬਹੁਤ ਵੱਡਾ ਹੱਥ ਆ। ਤੇ ਇਹ ਰੁਪਿੰਦਰ ਕੌਰ ਨੇ ਜੇਲ੍ਹ ਦੇ ਵਿੱਚ ਇਹਦੇ ਉੱਤੇ ਕੋਈ ਇਹਦੇ ਚਿਹਰੇ ਦੇ ਉੱਤੇ ਸ਼ਿਕਵਾ ਨਹੀਂ ਕਿ ਇਹਨੇ ਏਡੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ, ਕੋਈ ਇਹਨੂੰ ਦੁੱਖ ਨਹੀਂ, ਇਹ ਆਪਦਾ ਹੱਸਦਾ ਵਸਦਾ ਚਿਹਰਾ ਲੈ ਕੇ ਉੱਥੇ ਘੁੰਮ ਰਹੀ ਆ, ਜਿਹਨੂੰ ਸੋਚ ਕੇ ਹੀ ਜਿਹੜੇ ਗੁਰਵਿੰਦਰ ਸਿੰਘ ਦੇ ਮਾਂ-ਪਿਓ ਸੀ ਉਹ ਬਹੁਤ ਜ਼ਿਆਦਾ ਸਦਮੇ ਦੇ ਵਿੱਚ ਸੀ ਕਿ ਉਹਨਾਂ ਦਾ ਚਿਰਾਗ ਇਹਨੇ ਬੁਝਾਤਾ ਤੇ ਇਹਨੂੰ ਮਾਸਾ ਜਿੰਨਾ ਵੀ ਫੀਲ ਨਹੀਂ ਹੋ ਰਿਹਾ, ਇਹਨੂੰ ਭੋਰਾ ਜਿੰਨਾ ਵੀ ਇਸ ਚੀਜ਼ ਦਾ ਫੀਲ ਨਹੀਂ ਹੋ ਰਿਹਾ। ਸੋ ਹੁਣ ਜਿਹੜੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਰੁਪਿੰਦਰ ਦਾ ਜੇਲ੍ਹ ਦੇ ਵਿੱਚ ਬੜੀ ਜਿਹੜੀ ਮਾਨਸਿਕ ਸਥਿਤੀ ਆ ਉਹ ਬਹੁਤ ਜ਼ਿਆਦਾ ਖਰਾਬ ਆ। ਇੱਥੋਂ ਤੱਕ ਕਿ ਉਹਨੇ ਆਪਣੀ ਜਾਨ ਦੇਣ ਦੀ ਵੀ ਕੋਸ਼ਿਸ਼ ਕੀਤੀ, ਕਿਉਂਕਿ ਮਾਪਿਆਂ ਨਾਲੋਂ ਵੀ ਇਹ ਟੁੱਟ ਗਈ ਆ। ਮਾਪੇ ਹੁਣ ਇਹਨੂੰ ਚੰਗੀ ਤਰ੍ਹਾਂ ਬੁਲਾ ਨਹੀਂ ਰਹੇ ਤੇ ਸਹੁਰਿਆਂ ਵੱਲੋਂ ਵੀ ਇਹਨੇ ਬਹੁਤ ਵੱਡਾ ਪਾਪ ਕਰਤਾ। ਹੁਣ ਤਾਂ ਸਾਰਾ ਬਲੇਮ ਆ ਜਿਹੜਾ ਆਪਦੇ ਪ੍ਰੇਮੀ ਹਰਕਮਲਪ੍ਰੀਤ ਸਿੰਘ ਦੇ ਦੋਸ਼ ਦੇ ਰਹੀ ਆ ਕਿ ਉਹਨੇ ਮੇਰਾ ਮਾਈਂਡ ਵਾਸ਼ ਕਰਤਾ, ਮੈਂ ਆਪਦੀ ਹੱਸਦੀ ਵਸਦੀ ਜ਼ਿੰਦਗੀ ਜਿਹੜੀ ਉਹ ਖਰਾਬ ਕਰਤੀ। ਪਰ ਹੁਣ ਜਿੱਡੀ ਇਹਨੇ ਘਟਨਾ ਨੂੰ ਅੰਜਾਮ ਦੇ ਦਿੱਤਾ, ਜਿੱਡੀ ਵੱਡੀ ਜਿੱਡੀ ਵੱਡੀ ਇਹਨੇ ਵਾਰਦਾਤ ਕਰਤੀ, ਹੁਣ ਤਾਂ ਇਹਨੂੰ ਜਿਹੜਾ ਸਾਰੀ ਉਮਰ ਸਲਾਖਾਂ ਦੇ ਪਿੱਛੇ ਰਹਿਣਾ ਪਿਆ। ਹਜੇ ਤਾਂ ਦਿਨ ਹੀ ਕੁਝ ਹੋਏ ਆ, ਹੁਣ ਤਾਂ ਇਹਦੇ ਇਸ਼ਕ ਦਿਮਾਗੋਂ ਲਹਿ ਗਿਆ। ਹੁਣ ਤਾਂ ਹੌਲੀ ਹੌਲੀ ਹਜੇ ਪਤਾ ਲੱਗੂਗਾ ਜਦੋਂ ਪਟਾਕੇ ਪੈਣਗੇ, ਸਾਰੀ ਉਮਰ ਕਾਲਿਆਂ ਤੋਂ ਚਿੱਟੇ ਜੇਲ੍ਹ ਦੇ ਵਿੱਚ ਹੀ ਆਉਣਗੇ। ਇਸ ਕਰਕੇ ਜਿਹੜੇ ਇਹਨੇ ਵਾਰਦਾਤ ਨੂੰ ਅੰਜਾਮ ਦਿੱਤਾ ਨਜਾਇਜ਼ ਰਿਸ਼ਤੇ ਖਾਤਰ, ਹੁਣ ਇਹਨੂੰ ਬੜਾ ਪਛਤਾਵਾ। ਜਾਨ ਦੇਣ ਦੀ ਕੋਸ਼ਿਸ਼ ਜੇਲ੍ਹ ਦੇ ਵਿੱਚ ਹੀ ਇਸ ਕੁੜੀ ਨੇ ਕੀਤੀ ਹੈ, ਰੁਪਿੰਦਰ ਕੌਰ।